ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਿਹਾਜ਼ ਉੱਤੇ ਇੱਕ ਚਰਚਾ ਵੱਡੇ ਪੱਧਰ ਉੱਤੇ ਪ੍ਰਚਲਿਤ ਹੋ ਰਹੀ ਸੀ ਕਿ ਸ਼ਾਇਦ ਅਗਲੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ, ਜਿਹੜੀਆਂ ਕਿ ਪਿਛਲੇ ਗਿਆਰਾਂ ਸਾਲਾਂ ਤੋਂ ਨਹੀਂ ਹੋਈਆਂ, ਉਹ ਹੋ ਸਕਦੀਆਂ ਨੇ, ਸੰਭਾਵਨਾਵਾਂ ਬਣ ਸਕਦੀਆਂ ਨੇ। ਪਰੰਤੂ ਪ੍ਰਸ਼ਾਸਕੀ ਲਿਹਾਜ਼ ਉੱਤੇ ਜਿਹੜੀ ਖਬਰ ਖੁੱਲ੍ਹ ਕੇ ਸਾਹਮਣੇ ਆਈ ਹੈ, ਉਹ ਅਜਿਹੀਆਂ ਸੰਭਾਵਨਾਵਾਂ ਦੇ ਬਿਲਕੁਲ ਉਲਟ ਹੈ, ਜਿਸ ਤੋਂ ਜ਼ਾਹਰ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹਾਲੇ ਜਲਦ ਅਵਸਥਾ ਦੇ ਵਿੱਚ ਨਹੀਂ, ਐਨੀ ਜਲਦੀ ਨਹੀਂ ਹੋਣ ਵਾਲੀਆਂ। ਵਸੀਲਿਆਂ ਮੁਤਾਬਕ ਜਿਹੜੀ ਖਬਰ ਸਾਹਮਣੇ ਆਉਂਦੀ ਹੈ, ਉਸ ਉੱਤੇ ਜੇਕਰ ਗੌਰ ਫਰਮਾਈ ਜਾਏ ਤਾਂ ਮਾਮਲਾ ਕਾਫੀ ਪੇਚੀਦਾ ਬਣਿਆ ਹੋਇਆ ਹੈ। ਮੁੱਖ ਗੁਰਦੁਆਰਾ ਚੋਣ ਕਮਿਸ਼ਨ ਕਮਿਸ਼ਨਰ ਦੀ ਜਿਹੜੀ ਮਿਆਦ ਹੈ, ਉਹ ਪਿਛਲੇ ਮਹੀਨੇ ਤੀਹ ਜੂਨ ਵੀਹ ਸੌ ਪੱਚੀ ਤੋਂ ਲੰਘ ਚੁੱਕੀ ਹੈ। ਕਹਿਣ ਦਾ ਭਾਵ ਕਿ ਉਸ ਮਿਆਦ ਉੱਤੇ ਵਾਧੇ ਦੀ ਜਿਹੜੀ ਹੈ ਅਗਲੀ ਸਹੀ ਉਹ ਭਾਰਤ ਸਰਕਾਰ ਵੱਲੋਂ ਪਾਉਣੀ ਹੈ, ਜਿਹੜੀ ਹਾਲੇ ਤੱਕ ਨਹੀਂ ਪਾਈ ਗਈ। ਲਿਹਾਜ਼ਾ ਕਮਿਸ਼ਨ ਦਾ ਜਿਹੜਾ ਹੈ ਕੰਮਕਾਜ, ਉਹ ਕਹਿ ਸਕਦੇ ਹਾਂ ਕਿ ਅਧਵਾਟੇ ਰੁਕਿਆ ਹੋਇਆ, ਇੱਕ ਤਰ੍ਹਾਂ ਠੱਪ ਪਿਆ, ਕਿਉਂਕਿ ਕਮਿਸ਼ਨ ਨੇ ਪਿਛਲੇ ਸਮੇਂ ਬੜੀ ਸਿਰਤੋੜ ਕੋਸ਼ਿਸ਼ਾਂ ਜ਼ਰੀਏ ਪੰਜਾਹ ਲੱਖ ਦੇ ਕਰੀਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਲਈ ਵੋਟਾਂ ਦੀ ਸੂਚੀ ਤਿਆਰ ਕੀਤੀ ਸੀ, ਵੋਟਾਂ ਸੂਚੀਬੱਧ ਕੀਤੀਆਂ ਸਨ। ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਨਾਲ ਸੰਬੰਧਿਤ, ਕਿਉਂਕਿ ਪੰਜਾਬ ਦੇ ਇੱਕ ਸੌ ਸਤਵੰਜਾ ਹਲਕੇ ਇਸ ਵੇਲੇ ਸਰਗਰਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਇੱਕ ਹਲਕਾ ਹਿਮਾਚਲ ਤੇ ਇੱਕ ਚੰਡੀਗੜ੍ਹ ਨਾਲ ਸੰਬੰਧਿਤ ਹੈ, ਗਿਆਰਾਂ ਹਲਕੇ ਜਿਹੜੇ ਉਹ ਹਰਿਆਣਾ ਨਾਲ ਸੰਬੰਧਿਤ ਨੇ। ਪਰੰਤੂ ਹਰਿਆਣਾ ਦੇ ਪਟੀਸ਼ਨਰਾਂ ਵੱਲੋਂ ਪਿਛਲੇ ਸਮੇਂ ਇੱਕ ਪਟੀਸ਼ਨ ਦਾਇਰ ਕੀਤੀ ਕਿ ਹਰਿਆਣਾ ਲਈ ਜਿਹੜੀਆਂ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਵੋਟਾਂ ਨਹੀਂ ਤਿਆਰ ਕੀਤੀਆਂ ਗਈਆਂ, ਲਿਹਾਜ਼ਾ ਇਹ ਮਾਮਲਾ ਮਾਣਯੋਗ ਅਦਾਲਤ ਦੇ ਵਿੱਚ ਹੈ, ਜਿਸ ਸੰਬੰਧੀ ਇੱਕੀ ਜੁਲਾਈ ਦੀ ਅਗਲੀ ਤਰੀਕ ਨਿਰਧਾਰਤ ਹੈ। ਦੋ ਗੱਲਾਂ ਬੜੀਆਂ ਅਹਿਮ ਮੰਨੀਆਂ ਜਾਂਦੀਆਂ ਨੇ। ਇੱਕ ਬੰਨੇ ਤਾਂ ਹਰਿਆਣੇ ਦੇ ਕੁਝ ਪਟੀਸ਼ਨਰਾਂ ਵੱਲੋਂ ਜਿਹੜੀ ਪਟੀਸ਼ਨ ਦਾਇਰ ਕਰਨੀ ਕਿ ਹਰਿਆਣੇ ਸੰਬੰਧੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਉਹ ਕਿਉਂ ਨਹੀਂ ਬਣਾਈਆਂ ਗਈਆਂ। ਹਰਿਆਣੇ ਦੇ ਵਿੱਚ ਗਿਆਰਾਂ ਹਲਕੇ ਨੇ, ਪਿਛਲੀ ਵਾਰ ਗਿਆਰਾਂ ਹਲਕਿਆਂ ਉੱਤੇ ਵੋਟਾਂ ਹੋਈਆਂ ਸਨ, ਪਰ ਐਤਕੀ ਕਿਉਂ? ਤੇ ਅਗਲਾ ਸਵਾਲ ਕਿ ਮੁੱਖ ਗੁਰਦੁਆਰਾ ਕਮਿਸ਼ਨ ਚੋਣਾਂ ਦੀ ਜਿਹੜੀ ਮਿਆਦ ਹੈ, ਉਹਦੇ ਉੱਤੇ ਭਾਰਤ ਸਰਕਾਰ ਵੱਲੋਂ ਸਹੀ ਨਹੀਂ ਪਾਈ ਗਈ, ਇੱਕ ਮਹੀਨਾ ਅੱਗੇ ਲੰਘ ਚੁੱਕਾ ਹੈ, ਕਮਿਸ਼ਨ ਦਾ ਜਿਹੜਾ ਕੰਮਕਾਜ ਠੱਪ ਹੈ। ਤੀਜੀ ਗੱਲ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੈ ਕਾਰਜਸ਼ੈਲੀ, ਕਾਰਜਗੁਜ਼ਾਰੀ, ਉਹ ਚਲੰਤ ਅਵਸਥਾ ਦੇ ਵਿੱਚ ਹੈ।
ਹਰਿਆਣੇ ਦੇ ਵਿੱਚ ਵੱਖਰਾ ਗੁਰਦੁਆਰਾ ਐਕਟ ਪੰਜਾਬ ਹਰਿਆਣਾ ਸਰਕਾਰ ਵੱਲੋਂ ਤਿਆਰ ਕੀਤਾ ਜਾਂਦਾ, ਜਿਹਦੇ ਸੰਬੰਧੀ ਪਿਛਲੇ ਸਮੇਂ ਚੋਣਾਂ ਹੁੰਦੀਆਂ ਨੇ। ਆਮ ਚੋਣਾਂ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਜਸ਼ੀਲ ਹੁੰਦੀ ਹੈ। ਪਰ ਹਰਿਆਣਾ ਦੇ ਕੁਝ ਪਟੀਸ਼ਨਰਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੀ ਪਟੀਸ਼ਨ ਦਾਇਰ ਕਰਦੇ ਨੇ, ਜਿਹਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਮਾਇਤ ਵੀ ਕੀਤੀ ਜਾ ਰਹੀ ਹੈ। ਲਿਹਾਜ਼ਾ ਮਾਮਲਾ ਧਾਰਮਿਕ ਲਿਹਾਜ਼ ਉੱਤੇ ਤੇ ਕਾਨੂੰਨੀ ਲਿਹਾਜ਼ ਉੱਤੇ ਕਾਫੀ ਪੇਚੀਦਾ ਬਣਿਆ ਹੋਇਆ, ਜਿਸ ਨੂੰ ਜੇਕਰ ਕਾਨੂੰਨੀ ਲਿਹਾਜ਼ ਜਾਂ ਧਾਰਮਿਕ ਲਿਹਾਜ਼ ਉੱਤੇ ਘੋਖੀਏ ਤਾਂ ਵਾਕਈ ਗੱਲ ਵੱਡੇ ਪੱਧਰ ਉੱਤੇ ਅੱਗੇ ਵੱਧਦੀ ਵਿਖਾਈ ਦਿੰਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਨ੍ਹਾਂ ਸੰਬੰਧੀ ਪਿਛਲੇ ਸਮੇਂ ਚਰਚਾ ਸੀ ਕਿ ਜਲਦੀ ਹੋਣ ਵਾਲੀਆਂ ਨੇ ਜਾਂ ਹੋ ਸਕਦੀਆਂ ਨੇ, ਉਹਨਾਂ ਦੇ ਵਿੱਚ ਹਾਲੇ ਮਾਹੌਲ ਜਿਹੜਾ ਉਹ ਖਟਾਈ ਭਰਿਆ। ਕਹਿਣ ਦਾ ਭਾਵ ਕਿ ਉਹ ਚੋਣਾਂ ਹਾਲੇ ਖਟਾਈ ਦੇ ਵਿੱਚ ਪੈਂਦੀਆਂ ਵਿਖਾਈ ਦੇ ਰਹੀਆਂ ਨੇ। ਉਧਰ ਪੰਜਾਬ ਨਾਲ ਕੌਮਾਂਤਰੀ ਪੱਧਰ ਦੀ ਜਾਂ ਧਾਰਮਿਕ ਪੱਧਰ ਦੀ ਇੱਕ ਅਹਿਮ ਗੱਲ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਨਨਕਾਣਾ ਸਾਹਿਬ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਜਥਾ ਲਿਜਾਣ ਵਾਸਤੇ ਯਾਤਰੂਆਂ ਤੋਂ ਪਾਸਪੋਰਟ ਮੰਗੇ ਹੈ। ਚਾਰ ਅਗਸਤ ਤੱਕ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਸਿਫਾਰਸ਼ ਉੱਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਸਥਿਤ ਯਾਤਰਾ ਵਿਭਾਗ ਦੇ ਵਿੱਚ ਜਮ੍ਹਾਂ ਕਰਾਉਣੇ ਆ, ਤੇ ਸ਼੍ਰੋਮਣੀ ਕਮੇਟੀ ਦੀ ਵੱਡੀ ਕਵਾਇਦ ਹੈ ਕਿ ਚਾਰਾਜੋਈ ਜਲਦੀ ਆਰੰਭੀ ਜਾਏ ਤਾਂ ਵੀਜ਼ਾ ਪ੍ਰਣਾਲੀ, ਵੀਜ਼ਾ ਪ੍ਰਕਿਰਿਆ ਦੇ ਵਿੱਚ ਕੋਈ ਦੇਰੀ ਨਾ ਹੋਵੇ। ਇਸ ਮਾਹੌਲ ਤੋਂ ਜਿੱਥੇ ਸਿੱਖ ਹਲਕਿਆਂ ਦੇ ਵਿੱਚ ਕਾਫੀ ਸੰਤੁਸ਼ਟੀ ਮੰਨੀ ਜਾਂਦੀ ਹੈ ਕਿ ਕਿਉਂਕਿ ਪਿਛਲੇ ਸਮੇਂ ਪਹਿਲਗਾਮ ਘਟਨਾ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾਅ ਵਾਲਾ ਮਾਹੌਲ ਬਣ ਗਿਆ ਸੀ। ਦੋਨੇ ਮੁਲਕਾਂ ਦੇ ਵਿੱਚ ਇੱਕ ਤਰ੍ਹਾਂ ਜੰਗੀ ਮਾਹੌਲ ਵੀ ਬਣ ਕੇ ਸਾਹਮਣੇ ਆਇਆ ਤੇ ਖਾਸ ਕਰਕੇ ਭਾਰਤ ਨੇ ਪਹਿਲਗਾਮ ਦੀ ਘਟਨਾ ਤੋਂ ਬਾਅਦ ਪਾਕਿਸਤਾਨ ਦੇ ਖਿਲਾਫ ਕਈ ਅਹਿਮ ਫੈਸਲੇ ਲਏ। ਸਰਹੱਦਾਂ ਨੂੰ ਵੱਡੇ ਪੱਧਰ ਉੱਤੇ ਸੀਲ ਕਰ ਦਿੱਤਾ ਗਿਆ, ਵਪਾਰਕ ਜਿਹੜੇ ਮਸੌਦੇ ਰੱਦ ਕਰ ਦਿੱਤੇ ਗਏ, ਪਾਣੀ ਦੇ ਮਾਮਲੇ ਕਾਫੀ ਪਿਛਲੇ ਸਮੇਂ ਸਿੰਧ ਦਰਿਆ ਦਾ ਮਾਮਲਾ ਜਿਹੜਾ ਉਹਨੂੰ ਰੋਕਣ ਦਾ ਮਾਮਲਾ ਉੱਠਿਆ, ਪਾਕਿਸਤਾਨ ਨੇ ਵੀ ਕਈ ਫੈਸਲੇ ਲਏ। ਪਰੰਤੂ ਇੱਕ ਇਸ ਦੌਰਾਨ ਇੱਕ ਅਹਿਮ ਗੱਲ ਉਹ ਵੀ ਚਰਚਾ ਦਾ ਵਿਸ਼ਾ ਬਣੀ ਰਹੀ ਕਿ ਦੋਨਾਂ ਮੁਲਕਾਂ ਦੇ ਵੱਲੋਂ ਜਿਹੜੇ ਸ਼ਾਇਦ ਇਹ ਗੱਲ ਸੀਗਾ ਜਿਹੜਾ ਪਹਿਲੀ ਪਾਤਸ਼ਾਹੀ ਨੂੰ ਜਿਹੜਾ ਜਥਾ ਜਾਂਦਾ ਹੈ ਨਨਕਾਣਾ ਸਾਹਿਬ, ਉਹਦੇ ਉੱਤੇ ਕੋਈ ਰੋਕ ਲੱਗ ਸਕਦੀ ਹੈ, ਪਰੰਤੂ ਸ਼੍ਰੋਮਣੀ ਕਮੇਟੀ ਵੱਲੋਂ ਜਿਸ ਤਰ੍ਹਾਂ ਇਹ ਪਾਸਪੋਰਟ ਮੰਗੇ ਆ, ਇਹਦੇ ਤੋਂ ਵੱਡਾ ਸੰਕੇਤ ਇਹੀ ਗਿਆ ਹੈ ਕਿ ਇਸ ਉੱਤੇ ਨਾ ਹੀ ਹੁਣ ਭਾਰਤ ਸਰਕਾਰ ਵੱਲੋਂ ਤੇ ਨਾ ਹੀ ਪਾਕਿਸਤਾਨ ਵੱਲੋਂ ਕੋਈ ਰੋਕ ਹੈ, ਕੋਈ ਟੋਕ ਹੈ।
ਉਂਝ ਜਦੋਂ ਤਣਾਅ ਦੇ ਹਾਲਾਤ ਬਣੇ ਪਿਛਲੇ ਸਮੇਂ ਪਹਿਲਗਾਮ ਦੀ ਘਟਨਾ ਤੋਂ ਬਾਅਦ ਦੋਨਾਂ ਮੁਲਕਾਂ ਦੇ ਵਿੱਚ, ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਰਸੀ ਸਮਾਗਮ ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਮਾਗਮ ਸੰਬੰਧੀ ਜਿਹੜਾ ਸਿੱਖਾਂ ਦਾ ਜਥਾ ਪਾਕਿਸਤਾਨ ਜਾਂਦਾ ਸੀ, ਉਹ ਪਿਛਲੀ ਵਾਰ ਨਹੀਂ ਗਿਆ। ਉਸ ਸੰਬੰਧੀ ਸ਼੍ਰੋਮਣੀ ਕਮੇਟੀ ਨੇ ਵੀ ਕਵਾਇਦ ਨਹੀਂ ਸੀ ਆਰੰਭੀ, ਪਰੰਤੂ ਹੁਣ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਵਾਇਦ ਆਰੰਭ ਦਿੱਤੀ ਹੈ, ਬਕਾਇਦਾ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਵੱਲੋਂ ਇਹ ਜਾਣਕਾਰੀ ਸਿੱਖ ਹਲਕਿਆਂ ਨੂੰ, ਸਿੱਖ ਸੰਗਤਾਂ ਨੂੰ ਦਿੱਤੀ ਗਈ ਹੈ ਕਿ ਉਹ ਚਾਰ ਅਗਸਤ ਤੱਕ ਉਹ ਆਪਣੇ ਪਾਸਪੋਰਟ ਜਿਹੜੇ ਪਾਕਿਸਤਾਨ ਜਾਣ ਦੇ ਚਾਹਵਾਨ ਨੇ ਗੁਰਧਾਮ ਯਾਤਰਾ ਉੱਤੇ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਜਾਂ ਹੋਰ ਗੁਰਧਾਮਾਂ ਉੱਤੇ ਉਹ ਪਾਸਪੋਰਟ ਜਮ੍ਹਾਂ ਕਰਵਾ ਦੇਣ। ਖੈਰ, ਪਹਿਲਗਾਮ ਦੀ ਗੱਲ ਆਪਾਂ ਚਰਚਾ 'ਚ ਕਰ ਰਹੇ ਸੀ। ਇੱਕ ਤਾਜ਼ਾ ਤਰੀਨ ਇਸ ਸੰਬੰਧੀ ਇੱਕ ਹੋਰ ਬੜੀ ਅਹਿਮ ਗੱਲ ਸਾਹਮਣੇ ਆਈ ਹੈ, ਕਿਉਂਕਿ ਜਦੋਂ ਪਹਿਲਗਾਮ ਦੀ ਘਟਨਾ ਤੋਂ ਬਾਅਦ ਪਾਕਿਸਤਾਨ ਤੇ ਭਾਰਤ ਦਰਮਿਆਨ ਵੱਡਾ ਤਣਾਅ ਬਣਿਆ, ਜੰਗੀ ਪੱਧਰ ਦਾ ਤਣਾਅ ਬਣਿਆ, ਹਾਲਾਤ ਗਰਜਵੇਂ ਬਣੇ, ਬੰਬਾਰੀ ਹੁੰਦੀ ਹੈ ਦੋਨਾਂ ਮੁਲਕਾਂ ਦੇ ਵਿੱਚ, ਮਾਮਲਾ ਅੰਤਰਰਾਸ਼ਟਰੀ ਪੱਧਰ ਉੱਤੇ ਜਾਂਦਾ ਹੈ। ਉਸ ਤੋਂ ਬਾਅਦ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਉਹ ਲੜਾਈ ਬੰਦ ਹੁੰਦੀ, ਹਾਲਾਤ ਸੁਖਾਵੇਂ ਬਣਦੇ ਹੈ। ਭਾਰਤ ਨੇ ਉਸ ਤੋਂ ਬਾਅਦ ਵੱਖ-ਵੱਖ ਮੁਲਕਾਂ ਦੇ ਵਿੱਚ ਆਪਣੇ ਵੱਡੇ ਵਫਦ ਇਸ ਕਦਰ ਭੇਜੇ ਕਿ ਭਾਰਤ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਗਵਾਂਢੀ ਮੁਲਕ ਕਿਸ ਤਰ੍ਹਾਂ ਦਖਲਅੰਦਾਜ਼ੀ ਕਰ ਰਿਹਾ। ਕਿਉਂਕਿ ਪਹਿਲਗਾਮ ਦੀ ਘਟਨਾ ਵੀਹ ਸੌ ਅੱਠ ਜਿਹੜੀ ਮੁੰਬਈ ਹਮਲਾ ਹੋਇਆ ਸੀ, ਕਹਿੰਦਾ ਭਾਵ ਕਿ ਭਾਰਤੀ ਨਾਗਰਿਕਾਂ ਉੱਤੇ ਜਿਹੜੀ ਇਹ ਘਟਨਾ ਪਹਿਲੀ ਜਿਹੜੀ ਅਪ੍ਰੈਲ ਵੀਹ ਸੌ ਪੱਚੀ ਦੇ ਵਿੱਚ ਹੁੰਦੀ ਹੈ ਪਹਿਲਗਾਮ ਦੇ ਵਿੱਚ। ਭਾਰਤ ਨੇ ਜਿਹੜਾ ਆਪਣਾ ਮਸੌਦਾ, ਆਪਣੇ ਵਿਚਾਰ ਧਾਰਕ ਉਹ ਵੱਖ-ਵੱਖ ਮੁਲਕਾਂ ਦੇ ਵਿੱਚ ਗਏ, ਵੱਖ-ਵੱਖ ਵੱਡੇ ਵਫਦ, ਜਿਹਦੇ ਵਿੱਚ ਕਹਿ ਸਕਦੇ ਹਾਂ ਕਿ ਮੈਂਬਰ ਪਾਰਲੀਮੈਂਟ, ਮੰਤਰੀ ਜਾਂ ਹੋਰ ਵੱਖ-ਵੱਖ ਵਿਸ਼ਿਆਂ ਦੇ ਗ੍ਰੇਟ ਪਰਸਨ ਉਹ ਜਾਂਦੇ ਆ। ਲਿਹਾਜ਼ਾ ਉਹਦਾ ਅਸਰ ਅੱਜ ਇੱਕ ਵੇਖਣ ਨੂੰ ਮਿਲਦਾ ਹੈ ਕਿ ਅਮਰੀਕਾ ਨੇ ਜਿਹੜਾ ਅੱਜ ਤਾਜ਼ਾ ਤਰੀਨ ਫੈਸਲਾ ਲਿਆ, ਅਮਰੀਕਾ ਦੇ ਜਿਹੜੇ ਵਿਦੇਸ਼ ਮੰਤਰੀ ਨੇ ਮਾਰਕ ਰੂਬੀਓ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਕੌਮਾਂਤਰੀ ਪੱਧਰ ਉੱਤੇ ਸਾਹਮਣੇ ਆਉਂਦੀ ਹੈ, ਅਮਰੀਕਾ ਨੇ ਪਾਕਿਸਤਾਨ ਸਥਿਤ ਇੱਕ ਅੱਤਵਾਦੀ ਸੰਗਠਨ ਜਿਸ ਨੇ ਪਹਿਲਗਾਮ ਘਟਨਾ ਦੀ ਇੱਕ ਜ਼ਿੰਮੇਵਾਰੀ ਲਈ ਸੀਗਾ, ਉਸ ਨੂੰ ਗਲੋਬਲ ਪੱਧਰ ਦਾ ਅੱਤਵਾਦੀ ਫਰੰਟ ਐਲਾਨ ਦਿੱਤਾ ਹੈ। ਕਹਿਣ ਦਾ ਭਾਵ ਕਿ ਕੌਮਾਂਤਰੀ ਅੱਤਵਾਦੀ ਫਰੰਟ, ਜਿਸ ਤੋਂ ਇਹ ਗੱਲ ਵੀ ਮੋਟੇ ਤੌਰ ਤੇ ਜ਼ਾਹਰ ਹੁੰਦੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਨੂੰ ਇਸ ਮਾਮਲੇ ਦੇ ਵਿੱਚ ਇਨਸਾਫ ਦਿਵਾਉਣ ਲਈ ਜਿਹੜੀ ਵਚਨਬੱਧਤਾ ਦੁਹਰਾਈ ਸੀ, ਉਹਦੇ ਉੱਤੇ ਡੋਨਾਲਡ ਟਰੰਪ ਨੇ ਪਹਿਰੇਦਾਰੀ ਦਿੱਤੀ ਹੈ। ਭਾਰਤ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਜਾ ਰਿਹਾ ਹੈ। ਦੁਨੀਆ ਭਰ ਦੇ ਵਿੱਚ ਇਸ ਫੈਸਲੇ ਦੀ ਵੱਡੇ ਪੱਧਰ ਉੱਤੇ ਚਰਚਾ ਵੀ ਹੈ ਕਿ ਆਖਰ ਭਾਰਤ ਵੱਲੋਂ ਜਿਹੜੀ ਕਵਾਇਦ ਆਰੰਭੀ ਗਈ ਸੀ, ਆਪਣੀ ਵਫਦ ਦੁਨੀਆ ਭਰ ਦੇ ਵਿੱਚ ਭੇਜੇ ਗਏ, ਵੱਖ-ਵੱਖ ਮੁਲਕਾਂ ਦੇ ਵਿੱਚ ਭੇਜੇ ਗਏ, ਤੇ ਇਸ ਤੋਂ ਬਾਅਦ ਡੋਨਾਲਡ ਟਰੰਪ ਨੇ ਇੱਕ ਵਚਨਬੱਧਤਾ ਦਵਾਈ ਦਵਾਈ ਸੀ ਇਨਸਾਫ ਲਈ, ਉਹਦੇ ਉੱਤੇ ਅੱਜ ਇੱਕ ਗੱਲ ਅੱਗੇ ਤੁਰੀ ਹੈ। ਖੈਰ, e-Mission Punjabi ਦੇਖ ਰਹੇ ਸਾਰੇ ਦਰਸ਼ਕਾਂ ਸਨੇਹੀਆਂ ਦਾ ਧੰਨਵਾਦ। ਰੱਬ ਰਾਖਾ।
E mission Punjabi.